ਰਾਇਲ ਕਿੰਗ ਬੈਲਜੀਅਮ ਦੇ। ਆਓ ਸੈਕਿੰਡ ਹਾਫ ਦੀ ਖੇਡ ਨੂੰ ਮਾਣੀਏ। ਸੰਧੂ ਭਰਾ ਗੱਲ ਕਰਨਗੇ ਸੈਕਿੰਡ ਹਾਫ ਦੀ।
ਸੋ ਸਾਡੇ
ਚੱਲਦੇ ਆ, ਕਮੈਂਟਰੀ ਕਰਦੇ ਆ, ਕੁਝ ਗਲਤ ਬੋਲਿਆ ਗਿਆ ਹੋਵੇ ਤੇ ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ, ਬਿੱਟੂ ਰੌੜ ਨੂੰ ਮਾਫ ਕਰਿਓ। ਅਗਲੀ ਹਾਫ ਦੀ ਗੱਲ ਸੰਧੂ ਭਰਾ ਕਰਨਗੇ।
ਸੰਧੂ ਬ੍ਰਦਰ ਆਉਣਗੇ।
ਹਰ ਇੱਕ ਜੱਫਾ ਰਾਇਲ ਕਿੰਗ ਕਬੱਡੀ ਕਲੱਬ ਦਾ 100 ਦਾ ਕਰਤਾ, ਕਹਿੰਦੇ ਵੀ 100 ਐਰੋ ਹਰ ਇੱਕ ਜੱਫੇ ਦਾ, ਪਰ ਜੱਫਾ 100 ਐਰੋ ਦਾ ਰਾਇਲ ਕਿੰਗ ਕਬੱਡੀ ਕਲੱਬ ਬੈਲਜੀਅਮ ਦੇ ਹਰ ਇੱਕ ਜਾਫੀ ਦਾ।
ਉਧਰ ਸਾਡੇ ਮੰਗਾ ਟਵਾਲ, ਸੱਜਣ ਸਿੰਘ ਜੀ ਮਾਨ, ਬਾਜ ਸੰਧੂ, ਕੁਲਵਿੰਦਰ ਸਿੰਘ ਕਿੰਦਾ ਮਹਿਸਮਪੁਰ ਤੇ ਜਸਵੰਤ ਸਿੰਘ ਕੰਗ ਐਲਾਨ ਕਰਦੇ ਆ ਵੀ 21 ਸਤੰਬਰ ਨੂੰ ਬਰੈਸਿਆ ਦੇ ਕੱਪ ਦੇ ਉੱਪਰ ਦਲਜੀਤ ਲੱਲਗਲਾ ਦਾ 50,000 ਦੇ ਨਾਲ, 50,000 ਦੀ ਨਗਦ ਰਾਸ਼ੀ ਨਾਲ ਵੱਡਾ ਮਾਨ ਸਨਮਾਨ ਹੋਊਗਾ।
ਆਓ ਜੀ ਸੰਧੂ ਸਾਹਿਬ ਲਾ ਦਿਓ।
ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਭਰਾਵਾਂ ਦਾ।
ਬਹੁਤ ਬਹੁਤ ਧੰਨਵਾਦ।
ਪਊਏ ਦੀ ਫਰਮਾਇਸ਼ ਸੀ, ਥੋੜਾ ਜਿਹਾ ਸੁਣਾ ਦਿੰਦਾ। ਸਾਡੇ ਇੱਕ ਪਊਆ ਪੀ ਲਿਆ ਪ੍ਰੀਤੂ ਕੇ ਜਮਾਈ ਨੇ, ਬਹੂ ਦੇ ਭੁਲੇਖੇ ਡਾਂਗ ਮਾਰੀ ਭਾਈ ਦੇ। ਇੱਕ ਪਊਆ ਪੀ ਗਿਆ ਪੋਲੇ ਕਾ ਜੱਗਰੀ, ਟੰਗਾ ਚੱਕ ਗਧੀ ਦੇ ਫਸਾਲੀ ਘੱਗਰੀ। ਬੋਤਲ ਚੋਂ ਪਊਆ ਕਹਿੰਦੇ ਬਾਲੂ ਲੈ ਗਿਆ, ਮੱਝ ਦੇ ਭੁਲੇਖੇ ਝੋਟਾ ਚੋਣ ਬਹਿ ਗਿਆ। ਭੋਲੇ ਕੇ ਟਿੱਡੇ ਨੇ ਪਊਆ ਪੀ ਕੇ ਹੱਦ ਤੋੜਤੀ, ਝੋਟੇ ਦੇ ਭੁਲੇਖੇ ਕੱਟੀ ਖੂਹ ਨੂੰ ਜੋੜਤੀ। ਪਊਆ ਪੀ ਕੇ ਭੀਰੇ ਨੇ ਨਵਾਂ ਚੰਦ ਚਾੜਤਾ, ਗੁਆਂਢੀਆਂ ਦੀ ਰਸੋਈ 'ਚ ਟਰੱਕ ਵਾੜਤਾ। ਖਾਲੀ ਪਊਆ ਬਾਣੀਏ ਨੂੰ ਪਿੰਡੋਂ ਲੱਭਿਆ, ਤਿੰਨ ਚਾਰ ਬੰਦਿਆਂ ਨੇ ਘਰੇ ਛੱਡਿਆ। ਬੋਤਲ ਪੀ ਕੇ ਜੱਟ ਲਲਕਾਰੇ ਮਾਰਦਾ, ਕਹਿੰਦਾ ਡਾਂਗ ਉੱਤੇ ਡੇਰਾ ਬਿੱਲੋ ਤੇਰੇ ਯਾਰ ਦਾ। ਮੈਂ ਸ਼ੁਰੂ ਹੋ ਗਿਆ ਸਵਾਲਿਆ ਛੇੜ ਕਹਾਣੀ।
ਹੁਣ ਮੈਚ ਸ਼ੁਰੂ ਹੋ ਗਿਆ। ਜਿਵੇਂ ਗੁਰਦਾਸ ਮਾਨ ਜੀ ਕਹਿੰਦੇ ਹੁੰਦਾ ਕਿ ਤੇਰੇ ਇਸ਼ਕ ਦਾ ਗਿਰਦਾ ਪੈਂਦਾ, ਪਰ ਅੱਜ ਤੇ ਕਬੱਡੀ ਦਾ ਗਿਰਦਾ ਬਾਰਸੀਲੋਨਾ ਵਿੱਚ ਪੈਂਦਾ। ਇੱਕ ਬੰਨੇ ਬੈਲਜੀਅਮ ਹੈ।
ਅੰਮ੍ਰਿਤਸਰੀਏ ਢੋਲੇ ਤੇ ਪਹੁੰਚ ਨਹੀਂ ਸਕੇ। ਅੱਜ ਲੈਬ ਦੇ ਲੱਕੜ ਭਰਾ ਵੀ ਸਵਾਲਿਆ, ਅੱਜ ਲੈਬ ਦੇਖਦੇ ਨੇ। ਪਰ ਜਿਹੜੀ ਮੇਰੇ ਵੀਰੋ ਬੈਲਜੀਅਮ ਰਾਇਲ ਕਿੰਗ ਦੀ ਟੀਮ ਆ, ਦੋ ਇਹਨਾਂ ਦੇ ਰੇਡਰਾਂ ਨੂੰ ਇੱਕ ਥੋੜੀ ਸੱਟ ਲੱਗਣ ਕਾਰਨ ਤੇਜ਼ ਨੂੰ ਘਰੇ ਜਾਣਾ ਪੈ ਗਿਆ ਤੇ ਸੁੱਖੇ ਮੱਗੇ ਨੂੰ ਪਿੰਡ ਜਾਣਾ ਪੈ ਗਿਆ। ਪਰ ਫੇਰ ਵੀ ਰੀਤੂ ਸ਼ਾਮਲਾ ਜੀ ਪਟਿਆਲੇ ਵਾਲੇ ਫੱਟੇ ਹੀ ਚੱਕੀ ਜਾਂਦੇ ਆ। ਆਹ ਦੇਖੋ ਮੁਕਾਬਲਾ, ਆਹ ਦੇਖੋ ਮੁਕਾਬਲਾ, ਆਹ ਦੇਖੋ ਮੁਕਾਬਲਾ। ਇੱਕ ਪਾਸੇ ਗੋਪੀ ਹੈ ਤੇ ਦੂਜੇ ਪਾਸੇ
ਹੈਲੋ, ਬਲਵਿੰਦਰ ਸਿੰਘ ਜੀ ਕੰਗ ਸਾਹਿਬ ਦੇ ਨਾਲ ਸੋਨੂ ਸਾਡੇ ਵੀਰ ਦਾ ਕੱਪ ਲਈ ਬਹੁਤ ਵੱਡਾ ਰੋਲ ਹੈ। ਨੰਬਰ ਜਾਫੀਆਂ ਦੀ, ਨੰਬਰ ਰਾਇਲ ਕਿੰਗ ਦੀ ਟੀਮ ਦਾ ਹੈ। ਚਾਚੇ ਦਾ ਸਨਮਾਨ ਸਾਡੇ ਵੀਰ 10,000 ਦੇ ਨਾਲ ਪਾਲਾ ਧਾਲੀਵਾਲ ਦੇ ਨਾਲ ਜੱਗਾ ਧਾਲੀਵਾਲ ਉਹਨਾਂ ਵੱਲੋਂ ਕੀਤਾ ਹੈ।
ਤੇ ਦੋਨੇ ਇਸ਼ਾਰਾ ਜੀ ਤੇ ਦੋਨੇ ਰੇਡਰਾਂ ਲਈ ਰਾਇਲ ਕਿੰਗ ਮੇਰੇ ਵੀਰੋ ਬੈਲਜੀਅਮ ਦੀ ਟੀਮ ਦੇ ਲਈ ਰਾਇਲ ਕਿੰਗ ਕਲੱਬ ਦੇ ਵੱਲੋਂ ਬੈਲਜੀਅਮ ਵਾਲਿਆਂ 200 200 ਯੂਰੋ।
ਧੰਨਵਾਦ ਜੀ।
ਉਧਰੋਂ ਕਹਿੰਦੇ ਯੁਫਾ ਤਕੜਾ ਤੇ ਇਧਰੋਂ ਕਹਿੰਦੇ ਸਾਡਾ ਬਿੰਦਾ ਬਈ। ਮੇਰੇ ਵੀਰੋ ਵੱਡੇ ਮਾਣ ਸਾਡੇ ਸੰਧੂ ਭਰਾਵਾਂ ਲਈ।
ਬਾਈ ਬਣ ਕੇ ਹੁਣ ਮੈਚ ਬੋਲ ਰਹੇ ਨੇ, ਬਹੁਤ ਸੋਹਣਾ ਮੈਚ ਹੈ। ਭਰਾ ਬਣ ਕੇ ਅੰਦਰ ਨਹੀਂ ਆਇਆ ਯਾਰ, ਜਸਪਰਾ ਵੀਰ ਬਣ ਕੇ ਦਾਣੇ ਕਰਕੇ ਪੈਸੇ ਦੇਣੇ, ਭਰਾ ਬਣ ਕੇ ਆਪਾਂ ਕਬੱਡੀ ਨੂੰ ਕਬੱਡੀ ਬਣਾ ਕੇ ਰੱਖਣਾ। ਪਲੀਜ਼ ਬੇਨਤੀ ਆ, ਵੀ ਐਦਾਂ ਨਾ ਕਰੋ, ਮੈਚ ਬਹੁਤ ਤਕੜਾ ਹੈ।
ਸਾਡੇ ਪਿੰਡਾਂ ਫਰਾਲੇ ਵਾਲਾ ਵੱਡੇ ਮਾਣ ਬੜੇ ਸਟਾਰ ਜਿਹੜੇ ਸੰਧੂ ਭਰਾਵਾਂ ਨੇ ਕੀਤੇ ਆ। ਬਹੁਤ ਮਾਣ ਪੰਜਾਬ ਵੀ ਦਿੰਦਾ ਹੁੰਦਾ ਇਹ ਰਿੰਕੂ ਕਹਿੰਦੇ ਮੇਰੇ ਵੀਰੋ ਫਰੈਡੀ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਟੱਕਰ ਕੀ ਨਾਲ ਹੋਣੀ ਆ? ਇੱਕ ਪਾਸੇ ਸਨੀ ਹੈ ਮੇਰੇ ਬਾਬੇ ਨਾਨਕ ਦੀ ਧਰਤੀ ਦਾ ਤੇ ਦੂਜੇ ਪਾਸੇ ਆਹ ਦੇਖੋ ਮੁੰਡਾ ਪੁੱਗਦਾ ਹੀ ਆਪਣਾ।
ਉਹ ਮੁੰਡਾ ਪੁੱਗਦਾ ਹੀ ਆਉਂਦਾ। ਨਿੱਕੀ ਰੇਤ ਵੱਲੋਂ ਅਗਲੀਆਂ ਦੋ ਕਬੱਡੀਆਂ 100 ਯੂਰੋ ਦੀਆਂ ਪੈਣਗੀਆਂ ਰਿੰਕੂ ਖੈਤੀ ਦੀਆਂ ਜੀ। ਬਹੁਤ ਬਹੁਤ ਧੰਨਵਾਦ ਹੈ। ਆ ਨਿੱਕਾ ਨਗੋਰ ਪਿੰਡ ਵਾਲਾ ਮੇਰੇ ਮਿੱਤਰੋ, ਆਹ ਸੀਜ਼ਨ ਯੂਰਪ ਦੇ ਵਿੱਚ ਮੁੰਡਾ ਬੱਲੇ ਬੱਲੇ ਕਰਵਾ ਰਿਹਾ, ਲਗਾਤਾਰ ਹਰ ਮੈਚ ਤੇ ਕਬੱਡੀ ਤੇ ਕਬੱਡੀ ਪਾ ਰਿਹਾ। ਜਦੋਂ ਮੈਚ ਮੈਨੂੰ ਲੱਗਦਾ ਵੀ ਇੱਕ ਬੱਗੇ ਮਾਰਨ ਵਾਲੀ ਗੱਲ ਹੋਣੀ ਹੈ। ਆਹ ਕਬੱਡੀ ਕਬੱਡੀ ਆ ਦੀ।
ਦੇਖੋ ਕਹਿੰਦੇ ਰਾਇਲ ਕਿੰਗ ਕਬੱਡੀ ਕਲੱਬ ਬੈਲਜੀਅਮ ਦੀ ਸਾਰੀ ਟੀਮ ਵੱਲੋਂ ਦੋਨੇ ਰੇਡਰਾਂ ਲਈ 200-200 ਯੂਰੋ ਦੇ ਜਿਹੜੇ ਵੱਡੇ ਮਾਣ ਬੜੇ ਸਟਾਰ ਘੱਲੇ ਗਏ ਨੇ। ਆਹ ਕਹਿੰਦੇ ਬਾਬਾ ਹੈ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਫੈਸਲਾ ਸਾਰੇ ਨਾ ਚਿੰਬੜਿਆ ਕਰੋ, ਬੱਲੇ ਨੂੰ ਬੱਲਾ ਡਬਲ ਰੇਡਰ ਦਾ ਬਾਬਰੇ ਦਾ ਚੱਲ ਅੰਕ ਲਾਸ ਵਾਲਿਆ। ਆਹ ਵੀ ਮੁੰਡਾ ਹਾਰਨਿਆਂ ਦੀ ਰੇਸ ਦੇ ਵਿੱਚ ਮੂਹਰੇ ਫਿਰਦਾ। ਬਰਾਸੀਆ ਦਾ ਕਬੱਡੀ ਕੱਪ 21 ਤਰੀਕ ਨੂੰ ਖੇਡਿਆ ਜਾਣਾ ਮੇਰੇ ਵੀਰੋ। ਸਾਰੇ ਭਾਈਚਾਰੇ ਨੂੰ ਖੁੱਲੇ ਸੱਦਿਆ ਪੰਜਾਬ ਸਪੋਰਟਸ ਕਲੱਬ ਦੀ ਸਾਰੀ ਟੀਮ ਦੇ ਵੱਲੋਂ। ਸਾਹਮਣੇ ਕਬੱਡੀ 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 ਕਬੱਡੀ, ਇੱਕ ਪਾਸੇ ਕਬੱਡੀ ਦਾ ਹੱਥ ਹੈ, ਇਹ ਵੀ ਹਾਰਨੇ ਤੇ ਬੈਠਣ ਨੂੰ ਫਿਰਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਆ ਤੇ ਆ ਇੱਥੇ ਆ ਓਏ।
ਇੱਥੇ ਅੱਖ ਦੇ ਵੱਲੋਂ ਆ ਪਹਿਲੀ ਕਬੱਡੀ 100 ਦੀ ਰੇਟ ਪਾਏ ਸਾਡੇ ਭਰਾਵਾਂ ਵੱਲੋਂ। ਆ ਰਿੰਕੂ ਖੈਤੀ ਦੀ ਖੇਡ ਮੈਦਾਨ ਪੈ ਚੁੱਕੀ ਹੈ। ਉਧਰ ਬੰਦਾ ਇਕਬਾਲ ਗੁਰਮੀਤ ਸੋਢੀ ਸੱਜਣ ਮਾਨ ਆ ਕਿੰਨਾ ਮੈਸਮਪੁਰੀਆ ਸਾਡੇ ਸਾਹਮਣੇ ਖੇਡ ਵਾਲਾ ਖੇਡ ਕਬੱਡੀ ਦਾ। ਆ ਬੱਲੇ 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 ਬੱਲੇ।
ਉਹ ਪਾਸੇ ਹੋ ਜੋ, ਹਰਿਆਣੇ ਵਾਲਾ ਭੱਜਿਆ ਆਉਂਦਾ, ਓਏ ਪਾਸੇ ਹੋ ਜੋ। ਆਈ ਹੋ ਬਰੇਸੀਆ ਦੇ ਕੱਪ ਤੇ ਆਓ 14ਵਾਂ last kabaddi cup United Kabaddi Federation of Europe ਦਾ ਖੇਡਿਆ ਜਾਊਗਾ 21 ਤਰੀਕ ਨੂੰ। ਸਾਰੇ ਪੁੱਜਿਓ। ਆਓ ਪੂਰੇ ਵਧੀਆ ਪ੍ਰਬੰਧ ਹੋਏ ਹੋਏ ਆ ਸਾਹਮਣੇ ਨਿੱਕਾ ਨਗੋਰ ਦੀ ਧਰਤੀ ਦਾ। ਇੱਕ ਪਾਸੇ ਆਹ ਮੁੰਡਾ ਹਰਸ਼ ਹੈ, ਚੌੜੇ ਮੱਧਰੇ ਦੀ ਧਰਤੀ ਇੰਦਰਜੀਤ ਜੋਸਨ ਤੇ ਸਿਮਰ ਜੋਸਨ ਮਾਣ ਕਰਦੇ ਨੇ ਮੁੰਡੇ ਦੇ। ਅੱਜ 41,000 ਦੇ ਨਾਲ ਇਹਦਾ ਸਨਮਾਨ ਕੀਤਾ ਇੰਦਰਜੀਤ ਜੋਸਨ ਨੇ ਤੇ ਸਿਮਰ ਜੋਸਨ ਨੇ। ਸੰਧੂਆ ਖੇਡ ਕਹਾਣੀ।
ਬਲਕਾਰ ਸਿੰਘ ਬਾਬਰਾ ਠੀਕਰੀਵਾਲ ਪਿੰਡ ਦਾ ਮੇਰੇ ਮਿੱਤਰੋ, ਜ਼ਿਲ੍ਹੇ ਬਰਨਾਲੇ ਦੀ ਧਰਤੀ ਦਾ, ਸ਼ਹੀਦ ਸੇਵਾ ਸਿੰਘ ਦਾ ਪੇਂਡੂ ਇਸ ਸਮੇਂ ਖੇਡ ਮੈਦਾਨ 'ਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮਹਾਨ ਧਰਤੀ ਆ ਰੰਗਲੇ ਪੰਜਾਬ ਦੀ, ਪਰ ਆ ਗੋਪੀ ਜਠੌਲ। ਹੈਪੀ ਮਦਰਾਣਾ ਉਹਨਾਂ ਵੱਲੋਂ 150 ਦੀਆਂ ਪਾਣੀਆਂ ਨਿੱਕੀਆਂ ਤੇਰੀਆਂ ਦੋ ਕਬੱਡੀਆਂ ਅਗਲੀਆਂ 150 ਦੀਆਂ। ਰਿੰਕੂ ਖੈਤੀ ਵੀ ਇੱਕ 100 ਵਾਲੀ ਪੈ ਚੁੱਕੀ ਆ, ਇੱਕ ਬਾਕੀ ਆ ਸਾਡੇ ਰੇਤ ਵਾਲੇ ਭਰਾਵਾਂ ਵੱਲੋਂ। ਪਰ ਅੰਕ ਇਸ ਸਮੇਂ
ਠਾਠਾ ਮਾਰਦਾ ਕਾਠਾ ਕਿ ਜਦੋਂ ਕੌਡੀ ਦੀ ਰੁੱਤ ਆਵੇ,
ਉਹ ਮੁੰਡਾ ਡੰਡ ਬੈਠਕਾਂ ਲਾਵੇ,
ਬਾਪੂ।
ਪੂਰੀ ਮੱਝ ਲਿਆਵੇ,
ਜਿਹਦਾ ਦੁੱਧ ਡੈਰੀ ਨਾ ਜਾਵੇ,
ਅਚਾਰ ਬੱਕਰੇ ਦਾ ਪਾਉਣਾ ਹੀ ਪੈਂਦਾ ਏ।
ਜੇ ਪੁੱਤ ਨੂੰ ਸ਼ੇਰ ਬਣਾਉਣਾ,
ਉਹ ਸੰਧੂਆ ਘਰ ਖਵਾਉਣਾ ਹੀ ਪੈਂਦਾ ਏ। ਜੇ ਪੁੱਤ ਨੂੰ ਸ਼ੇਰ ਬਣਾਉਣਾ ਏ, ਸੰਧੂਆ ਘਰ ਖਵਾਉਣਾ ਹੀ ਪੈਂਦਾ ਏ। ਇੱਕ ਪਾਸੇ ਹਰਸ਼ਾ ਚੌੜੇ ਮਧਰੇ ਦੀ ਧਰਤੀ ਦਾ, ਉਹ ਦੂਜੇ ਪਾਸੇ ਅੰਕਤ ਹੈ ਲਾਠ ਵਾਲਾ। ਆਓ ਮੰਗਾ ਟਵਾਲ ਜੀ ਭੰਗੜਾ ਪਾਉਂਦੇ ਆ, ਸੱਜਣ ਮਾਰੀ ਬੈਠੇ ਆ, ਅਠੂਰ ਸਾਹਿਬ ਬੈਠੇ ਨੇ, ਕਾਲੋ ਸਾਹਿਬ ਬੈਠੇ ਆ, ਸੰਧੂਆ ਅੱਜ ਵੱਖਰਾ ਨਜ਼ਾਰਾ।
ਰਾਹੋਂ ਸਾਹਿਬ ਬੈਠਾ, ਹਰਜੀਤ ਪੰਨੂ ਬੈਠਾ, ਹਰਪਾਲ ਸੰਧੂ ਬੈਠਾ। ਜੋਨੀ ਸਾਡੇ ਭਰਾ ਵੱਲੋਂ, ਬੈਲਜੀਅਮ ਵਾਲੇ ਵੱਲੋਂ 50 ਯੂਰੋ, ਜੋਨੀ ਵਲੈਂਸੀਆ ਵੱਲੋਂ 50 ਯੂਰੋ ਸੀਤ ਲਈ ਪੌਦੇ ਕੀਤੇ ਆ। ਬਹੁਤ ਬਹੁਤ ਧੰਨਵਾਦ।
ਤੇ ਆ ਵੀ ਕਹਿੰਦੇ ਹਾਰਲਿਆਂ ਦੀ ਰੇਸ ਦੇ ਵਿੱਚ ਮੋਹਰੀ ਕਤਾਰ 'ਚ ਹੈ, ਮੂਹਰਲੇ ਪੰਜਾਂ 'ਚ ਆਉਂਦਾ ਹੈ। ਸਾਹਮਣੇ ਵੇਖਾਂਗੇ, ਇੱਕ ਪਾਸੇ ਸਨੀ ਹੈ, ਇੱਕ ਪਾਸੇ ਟਾਰਜ਼ਨ ਹੈ ਤੇ ਨਾਲ ਗੋਪੀ ਹੈ ਤੇ ਨਾਲ ਸੀਤਾ ਹੈ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ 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 ਕਿਦਾਂ ਦਾ ਹੋਣਾ, ਆਹ ਕਹਿੰਦੇ ਡੇਰੇ ਬਾਬੇ ਨਾਨਕ ਦਾ ਹੈ। ਪਰ ਆਹ
ਤੇ ਵੀਰ ਜਿਹੜੇ ਅੱਜ ਵੱਡਾ ਮੇਲਾ ਕਰਵਾ ਰਹੇ ਹੈ ਆਪਣੇ ਸਾਥੀਆਂ ਦੇ ਨਾਲ ਮਿਲ ਕੇ, ਇਹਨਾਂ ਵੀਰਾਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਅੱਜ ਇੱਥੇ ਰੌਣਕਾਂ, ਆਉਣ ਵਾਲੀ 21 ਸਤੰਬਰ ਹੋਣੀ ਹੈ ਮੇਰੇ ਵੀਰੋ ਵਲੈਂਸੀਆ ਦੇ ਵਿੱਚ ਵੱਡਾ ਖੇਡ ਮੇਲਾ। ਪੰਜਾਬ ਸਪੋਰਟਸ ਕਲੱਬ ਵਾਲੇ ਵੀਰ ਸਾਡੇ ਜੋਨੀ ਹੋਣੀ ਆਪਣੇ ਸਾਥੀਆਂ ਨਾਲ ਮਿਲ ਕੇ ਸੱਦੇ ਲਾ ਰਹੇ ਹੈ ਵੀ 21 ਸਤੰਬਰ ਵਲੈਂਸੀਆ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ ਔਰ ਇਸੇ ਸੀਜ਼ਨ ਦਾ ਉਹ ਲਾਸਟ ਮੇਲਾ ਹੋਊਗਾ, ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਸੋ ਉੱਥੇ ਵੀ ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਪੁੱਜਣਾ ਹੈ ਔਰ ਉਸ ਖੇਡ ਮੇਲੇ ਦੀ ਰੌਣਕ ਨੂੰ ਵਧਾਉਣਾ ਹੈ। ਸੋ ਇਹ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ। ਇਧਰ ਜਿਹੜੇ ਲੱਭੂ ਦੇ ਕਹਿੰਦੇ ਦੋ ਜੱਫੇ ਉਹ ਲੱਗ ਚੁੱਕੇ ਆ। ਸੋ ਮੈਨੂੰ ਲੱਗਦਾ ਵੀ ਅੱਧਾ ਲੱਖ ਜਿਹੜਾ ਹੈ ਉਹ ਅਨਾਉਂਸ ਹੋਇਆ ਹੈ। ਰੁਪਿੰਦਰ ਜੀ, ਉਹ ਕਿਹਨਾਂ ਵੱਲੋਂ ਆਪਾਂ ਜ਼ਰੂਰ ਕਹਿੰਦੇ ਵੀ ਵੀਰ ਸਾਡਾ ਕਹਿੰਦਾ ਵੀ ਉਹ ਦੋ ਜੱਫੇ ਜਿਹੜੇ ਉਹ ਲੱਗ ਚੁੱਕੇ ਆ।
ਇਹ ਦੋ ਜੱਫੇ ਜਿਹੜੇ 500 ਯੂਰੋ ਦੇ ਲੱਗੇ ਆ, ਪ੍ਰੀਤ ਥਾਂਦੀ, ਸਤਨਾਮ ਚੱਠਾ ਜੀ ਤੇ ਨਾਲ ਸੰਦੀਪ ਮਟਾਰੋਂ ਤੇ ਬੱਗਾ ਧਰਵਾ ਬਾਜੀ ਉਹਨਾਂ ਵੱਲੋਂ ਇਹ ਮਾਨ ਸਤਿਕਾਰ ਜਿਹੜੇ 500 ਯੂਰੋ ਦੇ ਬਖਸ਼ੇ ਜਾ ਰਹੇ ਹੈ। ਲੱਭੂ ਸੀਕੇਵਾਲ ਪਿੰਡ ਦਾ ਇਹ ਨੌਜਵਾਨ ਬਹੁਤ ਵਧੀਆ ਖਿਡਾਰੀ ਹੈ, ਜਿਹਨੇ ਦੋ ਜੱਫੇ 500 ਯੂਰੋ ਦੇ ਲਾਏ ਹੈ।
ਉੱਥੇ ਹੀ ਸਾਡੇ ਵੀਰ ਯੋਰਜ ਦੀ ਮਾਰ ਤੋਂ ਤਾਰੀ ਭਾਜੀ, ਇੰਡੀਅਨ ਰੈਸਟੋਰੈਂਟ ਤੋਂ ਨਾਲ ਜੱਸੀ ਭਾਜੀ, ਢਿੱਲੋਂ ਭਾਜੀ, ਮੈਜਰ ਭਾਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਬਿੱਟੂ ਪੁਰੇਵਾਲ ਜੀ ਕਹਿੰਦੇ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਹੋਏ ਇਹਨਾਂ ਸ਼ਖਸੀਅਤਾਂ ਦਾ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ, ਬਿੱਟੂ ਪੁਰੇਵਾਲ ਜੀ, ਅਜੀਤ ਸਿੰਘ ਜੀ ਪੁਰੇਵਾਲ, ਪੁਰੇਵਾਲ ਪਰਿਵਾਰ, ਬੱਗਾ ਧਨੋਆ ਜੀ, ਰਾਜੂ ਬਾਲੀਵੁੱਡ ਰੈਸਟੋਰੈਂਟ ਤੋਂ ਪਰਮਜੀਤ ਕਾਲਰਾ ਜੀ ਹੋਣਾਂ ਦਾ, ਡਾਕਟਰ ਗੁਰਮੀਤ ਜੀ ਆ, ਅਨੁਜ ਕੁਮਾਰ ਲਾਂਬਾ ਜੀ ਆ, ਰਮੇਸ਼ ਯੋੜ ਤੋਂ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ, ਲਾਲੀ ਥਾਂਦੀ, ਰੋਸ਼ੀ ਭਾਜੀ ਜਰੋਨਾ ਤੋਂ ਪ੍ਰੀਤ ਥਾਂਦੀ ਹੋਣਾਂ ਦਾ, ਮਾਹੀ ਤਾਰਾਗੋਨਾ ਤੋਂ ਲਾਡੀ ਭਾਜੀ ਹੋਣਾਂ ਦਾ। ਸੋ ਉੱਥੇ ਹੀ ਨਾਲ ਸਾਡੇ ਵੀਰ ਸਤਨਾਮ ਸਿੰਘ ਜੀ ਹੋਣਾਂ ਦਾ, ਅਮਰੀਕ ਸਿੰਘ ਜੀ ਹੋਣਾਂ ਦਾ, ਬਲਵੀਰ ਸਿੰਘ ਬੀਰੂ ਸੈਦੋਵਾਲੀਆ, ਮਿਹਰ ਸਿੰਘ ਲਾਲਾ ਮਤਾਰੋ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ ਦਵਿੰਦਰ ਗਿੱਲ ਭਾਜੀ ਹੁਣੀ ਕਹਿੰਦੇ ਵੀ ਦਰਬਾਰ ਸਿੰਘ ਜੀ ਜੋ ਬਲਾਨਸ ਤੋਂ, ਕੁਲਦੀਪ ਸਿੰਘ ਜੀ ਸੋ ਜਿਹੜੇ ਜੁਲਾਨਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਗੋਪੀ ਜਠੌਲ ਦੇ ਲਈ ਅਗਲੇ ਸਾਲ ਮਝੈਲ ਗਰੁੱਪ ਵੱਲੋਂ ਮਾਨ ਸਨਮਾਨ ਜਿਹੜਾ ਹੈ ਉਹ ਸੋਨੇ ਦੀ ਚੇਨ ਦੇ ਨਾਲ ਹੋਵੇਗਾ। ਸੁੱਖ ਸਿੱਧੂ ਉਹਨਾਂ ਵੱਲੋਂ ਅੱਜ ਗਿੰਦੇ ਬਰਿਆਰ ਦਾ ਸੋਨੇ ਦੀ ਚੈਨ ਦੇ ਨਾਲ ਇਹ ਮਾਨ ਸਨਮਾਨ ਜਿਹੜਾ ਕੀਤਾ ਜਾਊਗਾ। ਸੋ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਕਬੱਡੀ ਦੇ ਬੁਲਾਰਿਆਂ ਨੂੰ ਵੱਖੋ ਵੱਖਰੇ ਤਰੀਕੇ ਨਾਲ ਜਿਹੜੇ ਮਾਨ ਸਤਿਕਾਰ ਉਹ ਬਖਸ਼ੇ ਜਾਣੇ ਆ। ਸੋ ਬਹੁਤ ਬਹੁਤ ਧੰਨਵਾਦ।
ਉਧਰ ਸਾਡੇ ਵੀਰ ਪੰਮਾ ਢਿੱਲੋਂ ਯੂਕੇ ਤੋਂ, ਨਾਲ ਸਾਡਾ ਵੀਰ ਦੀਪ ਢਿੱਲੋਂ ਯੂਕੇ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਲੈ ਵੀ ਨੰਦੂ ਵੀਰ ਔਰ ਸੁਧਾਕਰ ਵੀਰ, ਬੌਬੀ ਵੀਰ, ਡੋਨੇ ਭਾਜੀ ਦਾ ਫੋਨ ਆਇਆ ਸਵੇਰੇ ਟਰੰਗੇ ਤੋਂ, ਕਹਿੰਦੇ ਅਸੀਂ ਇਕੱਠੇ ਹੀ ਫੁੱਟਬਾਲ ਖੇਡਦੇ ਰਹੇ ਆ। ਸੋ ਡੋਨੇ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਬੜਾ ਪਿਆਰਾ ਵੀਰ ਹੈ ਸਾਡਾ। ਜਦੋਂ ਗਏ 2022 ਦੇ ਵਿੱਚ ਰੁਪਿੰਦਰ ਜਲਾਲ ਤੇ ਮੈਂ ਅਸੀਂ ਉਦੋਂ ਇਕੱਠੇ ਨਿਊਜ਼ੀਲੈਂਡ ਸਿੱਧੇ ਤੇ ਗਏ ਸੀ। ਸੋ ਉੱਥੇ ਵੀ ਬੜਾ ਮਾਣ ਬਖਸ਼ਿਆ ਭਰਾਵਾਂ ਨੇ। ਡੋਨੇ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਕੁੱਕਣਾ ਬੀੜਾ ਪਿੰਡ ਹੈ, ਬੜੇ ਪ੍ਰਸਿੱਧ ਪਿੰਡ ਹੈ। ਮੈਂ ਪਹਿਲਾਂ ਆਖਿਆ, ਸਾਡੇ ਵੀਰ ਨੰਦੋ ਹੋਣੀ, ਸੁਧਾਕਰ ਹੋਣੀ, ਬੌਬੀ ਹੋਣੀ ਕਹਿੰਦੇ ਵੱਡੇ ਖਿਡਾਰੀ ਹੋਏ ਹੈ ਫੁੱਟਬਾਲ ਦੇ। ਮੇਰੇ ਵੀਰੋ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੁੱਖ ਸਿੱਧੂ ਉਹਨਾਂ ਵੱਲੋਂ ਪਹਿਲਾਂ ਚੇਨ ਬੋਲੀ ਗਈ ਹੈ। ਸੋ ਸ਼ਾਮ ਦੇ ਨਾਲ ਅੱਜ ਸੋਨੇ ਦੀ ਛਾਪ ਦੇ ਨਾਲ ਇਹ ਮਾਨ ਸਤਿਕਾਰ ਜਿਹੜੇ ਬਖਸ਼ੇ ਜਾਣਗੇ। ਸੋ ਗਿੰਦਰ ਬਰਿਆਰ ਦੇ ਤੇ ਮਝੈਲ ਗਰੁੱਪ ਵੱਲੋਂ ਅਗਲੇ ਸਾਲ ਜਿਹੜੇ ਮਾਨ ਸਤਿਕਾਰ ਆ ਉਹ ਮੇਰੇ ਵੀਰੋ ਸਾਡੇ ਵੀਰ ਗੋਪੀ ਜਠੌਲ ਨੂੰ ਬਖਸ਼ੇ ਜਾਣਗੇ। ਸੁਖਵਿੰਦਰ ਸਿੰਘ ਜੀ ਗਿੱਲ, ਲਾਲੀ ਥਾਂਦੀ ਜੀ ਉਹਨਾਂ ਦਾ, ਰੋਸ਼ੀ ਜੀ ਉਹਨਾਂ ਦਾ, ਔਰ ਨਾਲ ਹੀ ਪ੍ਰੀਤ ਆਦੀ ਜੀ, ਲਾਡੀ ਭਾਜੀ ਉਹਨਾਂ ਦਾ, ਦਵਿੰਦਰ ਜੀ ਉਹਨਾਂ ਦਾ, ਸਤਨਾਮ ਜੀ ਉਹਨਾਂ ਦਾ, ਸਤਨਾਮ ਸਿੰਘ ਜੀ ਉਹਨਾਂ ਦਾ, ਅਮਰੀਕ ਸਿੰਘ ਜੀ ਉਹਨਾਂ ਦਾ, ਬਲਵੀਰ ਸਿੰਘ ਵੀਰੂ ਸੈਦੋਵਾਲ, ਮੇਹਰ ਸਿੰਘ ਜੀ, ਲਾਲਾ ਮਤਾਰੋਂ ਤੇ ਉੱਥੇ ਸੁਦਾਗਰ ਬਾਠ, ਬੋਬੀ ਬਾਠ, ਮੱਲੀ ਧਾਲੀਵਾਲ, ਸੁੱਖਾ ਧਾਲੀਵਾਲ, ਨੰਦੂ ਬੀੜਾ ਤੇ ਨਾਲ ਬਿੱਲੂ ਮਨਸੂਰਵਾਲ, ਸ਼ੱਬੂ ਧਰਵਾ, ਰਵੀ, ਹੈਪੀ, ਸੋਨੂ, ਜੀਤਾ ਕੁੱਕੜ ਪਿੰਡ ਤੇ ਦੀਪ ਨਡਾਲਾ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ।
ਬਹੁਤ ਬਹੁਤ ਧੰਨਵਾਦ।
ਔਰ ਲੈ ਵੀ ਰੁਪਿੰਦਰ ਵੀਰੇ, ਪਹਿਲਾਂ ਤਾਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਖਿਡਾਰੀ ਜਾਂ ਕੋਈ ਟੀਮ ਨਜ਼ਰ ਨਹੀਂ ਆ ਰਹੀ, ਪਰ ਅੱਜ ਸੰਧੂ ਨਜ਼ਰ ਨਹੀਂ ਆ ਰਹੇ, ਮੈਨੂੰ ਲੱਗਦਾ ਥੋੜੇ ਸਮੇਂ ਦੇ ਵਿੱਚ ਆ ਗਏ।
ਆ ਗਏ।
ਕਿਆ ਬਾਤ ਆ ਜੀ ਸੰਧੂ ਆ।
ਆਹ ਦੇਖ, ਉਹ ਤੇ ਰਸਤੇ 'ਚ ਰੋਡ ਬਲਾਕ ਹੋ ਗਿਆ ਸੀ, ਨਹੀਂ ਸੰਧੂ ਤਾਂ ਲੇਟ ਹੋਣ ਵਾਲੀ ਨਹੀਂ। ਇਹਨਾਂ ਦਾ ਤਾਂ ਇੱਕ ਅਸੂਲ ਆ, ਬਹੁਤ ਲੰਬੇ ਸਮੇਂ ਤੋਂ ਇਹ ਕਮੈਂਟਰੀ ਦੇ ਵਿੱਚ ਨੇ ਔਰ ਇਹਨਾਂ ਨੇ ਪਹਿਲਾਂ ਪੁੱਜਣਾ। ਸੋ ਅੱਜ ਰੋਡ ਬਲਾਕ ਹੋਣ ਕਰਕੇ ਜਿਹੜਾ ਥੋੜਾ ਲੇਟ ਹੋ ਗਿਆ, ਪਰ ਫਿਰ ਵੀ ਆਪਦੀ ਜੌਬ ਸਮੇਂ ਸਹੀ ਸਮੇਂ ਜਿਵੇਂ ਕਹਿੰਦੇ ਲੈ ਵੀ ਪਹੁੰਚ ਚੁੱਕੇ ਆ ਸੰਧੂ ਬ੍ਰਦਰ ਧੂੜੇ ਵਾਲੇ। ਬਹੁਤ ਬਹੁਤ ਧੰਨਵਾਦ। ਆਇਆ ਵੀ ਹਰਪ੍ਰੀਤ, ਕੋਈ ਨਹੀਂ, ਦਮ ਲੈ ਲਾ ਪਹਿਲਾਂ, ਕੋਈ ਟੈਨਸ਼ਨ ਨਹੀਂ।
ਬਹੁਤ ਬਹੁਤ ਧੰਨਵਾਦ ਸੰਧੂ ਬ੍ਰਦਰ, ਹਰਪ੍ਰੀਤ ਸੰਧੂ ਤੇ
ਹਾਂਜੀ
Hello hello mic check hello.
Swaran Sandhu.
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਤੋਂ, ਸਾਰੇ ਭਾਈਚਾਰੇ ਤੋਂ ਮਾਫੀ ਚਾਹੁੰਦੇ ਆ, ਥੋੜਾ ਲੇਟ ਹੋ ਗਿਆ। ਰਸਤੇ ਵਿੱਚ ਐਕਸੀਡੈਂਟ ਜਿਹੜੇ ਲਾਲੀ ਸਾਹਿਬ ਵੀ ਵਿਚਾਰੀ ਨੇ ਫਸੇ ਹੋਏ ਨੇ, ਜਾਮ ਬਹੁਤ ਵੱਡਾ ਲੱਗਿਆ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਭ ਤੋਂ ਪਹਿਲਾਂ ਰੰਗਲੇ ਪੰਜਾਬ ਦੀਆਂ ਸਰਦਾਰੀਆਂ ਦੇ ਵਿੱਚੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲੈ ਵਿੱਚ ਵਗਦਾ ਏ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਵਸਦਾ ਏ। ਰੰਗਲੇ ਪੰਜਾਬ ਦੀ ਮਾਂ ਖੇਡ ਕਬੱਡੀ ਦੀ ਗੱਲ ਸੁਣ ਰਹੇ ਹਾਂ, ਸ਼ੇਰ ਕਹਾਣੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਸੀਲੋਨਾ ਦੀ ਧਰਤੀ ਤੇ ਲੱਗੀਆਂ ਹੋਈਆਂ ਕਬੱਡੀ ਦੀਆਂ ਰੌਣਕਾਂ ਔਰ ਸਾਡੇ ਰੰਗਲੇ ਪੰਜਾਬੀ ਮੇਰੇ ਵੀਰੋ, ਕਿ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਵਿੱਚ ਫਜਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਕਿਧਰੇ ਪਵੇ ਕਬੱਡੀ ਕਿਧਰੇ ਘੋਲ ਪੰਜਾਬੀਆਂ ਦੇ, ਬਾਈ ਦੁਨੀਆ ਦੇ ਹਰ ਕੋਨੇ ਵੱਜ ਗਏ ਢੋਲ ਪੰਜਾਬੀਆਂ ਦੇ। ਆ ਰੰਗਲੇ ਪੰਜਾਬੀ, ਮਾਂ ਬੋਲੀ ਪੰਜਾਬੀ ਦਾ ਮਾਣ, ਪੰਜਾਬ ਦੀ ਧਰਤੀ ਦਾ ਮਾਣ ਔਰ ਸਾਡੀ ਪੰਜਾਬੀਅਤ ਦਾ ਮਾਣ। ਸੱਤ ਸਮੁੰਦਰੋਂ ਪਾਰ ਵਿਦੇਸ਼ਾਂ ਵਿੱਚ ਆ ਕੇ ਮੇਰੇ ਵੀਰੋ ਜਿੱਥੇ ਆਪ ਸੈੱਟ ਹੋਏ, ਆਪਣੇ ਕਾਰੋਬਾਰ ਸੈੱਟ ਕਰੇ ਆ, ਬੱਚੇ ਸੈੱਟ ਕਰੇ ਆ, ਤੇ ਨਾਲ ਨਾਲ ਸਾਡਾ ਸੱਭਿਆਚਾਰ, ਸਾਡੀ ਬੋਲੀ ਔਰ ਸਾਡੀਆਂ ਖੇਡਾਂ ਨਾਲ ਲੈ ਕੇ ਆ ਗਏ ਹੈ। ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਤਿਕਾਰਯੋਗ NRI ਭਰਾਵਾਂ ਦੇ, ਜਿਹੜੇ ਹਰ ਸਮੇਂ ਆਪਣੇ ਭਾਈਚਾਰੇ ਨੂੰ ਯਾਦ ਰੱਖਦੇ, ਆਪਣੀਆਂ ਖੇਡਾਂ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਮਾਂ ਬੋਲੀ ਨੂੰ ਦਿਲ 'ਚ ਵਸਾਈ ਬੈਠੇ ਹੈ, ਆਪਣੇ ਨਾਲ ਲੈ ਕੇ ਆਇਆ। ਬਹੁਤ ਬਹੁਤ ਧੰਨਵਾਦ। ਅੱਜ ਰੌਣਕਾਂ ਬਾਰਸੀਲੋਨਾ ਦੀ ਧਰਤੀ ਤੇ ਕਬੱਡੀ ਦੀਆਂ।
ਉਧਰ ਸਾਡੇ ਯੂਰਜ ਦੀ ਮਾਰ ਤੋਂ ਸਾਡੇ ਤਾਰੀ ਭਾਜੀ ਇੰਡੀਅਨ ਰੈਸਟੋਰੈਂਟ ਤੇ ਨਾਲ ਜੱਸੀ ਭਾਜੀ, ਨਾਲ ਸਾਡਾ ਭਰਾ ਢਿੱਲੋਂ ਭਾਜੀ, ਤਾਂ ਯਾਰਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਹੈ। ਸੋ ਮੋਸਟ welcome ਇਹਨਾਂ ਵੀਰਾਂ ਨੂੰ ਇੱਥੇ ਪਹੁੰਚਣ ਦੇ ਉੱਪਰ।
ਸਾਰੇ ਸੱਜਣਾ ਦਾ, ਸਾਰੀ United Kabaddi Federation of Europe the team ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਮੈਚ ਬਾਹਲਾ ਤਗੜਾ, ਇੱਕ ਪਾਸੇ ਪੰਜਾਬ ਸਪੋਰਟਸ ਕਲੱਬ ਹਾਲੈਂਡ ਦੀ ਟੀਮ ਹੈ ਤੇ ਦੂਜੇ ਪਾਸੇ ਪੰਜਾਬ ਸਪੋਰਟਸ ਕਲੱਬ ਫਰਾਂਸ the.
Thank you. ਆ ਦੇਖੋ।
ਤੇ ਆ ਕਹਿੰਦੇ ਹਰਿਆਣੇ ਦੀ ਧਰਤੀ ਦਾ ਖਰੈਟੀ ਦਾ ਰਿੰਕੂ ਹੈ। ਇੱਕ ਸਾਲ ਦੇ ਕੈਨੇਡਾ ਦੇ ਟੋਰਾਂਟੋ ਕਬੱਡੀ ਕੱਪ ਦਾ ਬੈਸਟ ਰਿਹਾ ਮੁੰਡਾ। ਥੱਬੇ ਥੱਬੇ ਦੇ ਪੱਟ ਗਾ, ਚੌੜੀ ਛਾਤੀ, ਖਾਧੀਆਂ ਖੁਰਾਕਾਂ, ਮਾਰੀਆਂ ਮਿਹਨਤਾਂ ਗੱਭਰੂ ਦੇ ਸਰੀਰ ਤੇ ਨਜ਼ਰ ਆਉਂਦੀਆਂ ਨੇ। ਦੂਜੇ ਪਾਸੇ ਹਰਿਆਣੇ ਵਾਲਾ ਬਿੰਦੂ ਹੈ। ਉਹ ਬੱਲੇ ਬੱਲੇ ਕਾਕੇ ਸਖਦਾਵਤ ਵਾਲੇ ਦਾ ਚੰਡਿਆ ਹੋਇਆ ਅਰਜਿੰਦਰ ਕੌਰ ਦਾ ਭਤੀਜਾ, ਦੋਨੇ ਹਰਿਆਣੇ ਵਾਲੇ ਭਿੜ ਗਏ। ਉਹ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ ਨਹੀਂ ਰੀਸਾਂ। ਆਹ ਖਰੈਟੀ ਆ ਮੇਰੇ ਵੀਰੋ, ਐਵੇਂ ਨਹੀਂ ਜੱਗੇ ਹਾਲੈਂਡਰ ਨੇ, ਐਵੇਂ ਨਹੀਂ ਪੰਜਾਬ ਸਪੋਰਟਸ ਕਲੱਬ ਹਾਲੈਂਡ ਦੀ ਟੀਮ ਨੇ ਇਹ ਮੁੰਡਾ ਬਾਰ-ਬਾਰ ਸੱਦਿਆ, ਇਹਦਾ ਜ਼ੋਰ ਦੇਖਿਆ, ਇਹਦੀ ਆਹ ਤਕਨੀਕ ਦੇਖੀ ਹੈ ਤੇ ਆ ਉਹੀ ਚੱਲਿਆ ਉਹ ਸੰਧੂਆ ਮੰਨਾ ਚੱਟੂ ਸ਼ੇਰ ਕਹਾਣੀ।
ਲਓ ਮੰਨਾ ਚੱਠੂ ਮਾਝੇ ਦੀ ਧਰਤੀ ਦਾ ਮੇਰੇ ਮਿੱਤਰੋ, ਤਰਨ ਤਾਰਨ ਡਿਸਟ੍ਰਿਕਟ ਹੈ ਗੱਭਰੂ ਦਾ। ਆਹ ਸੀਜ਼ਨ ਚ ਨੌਜਵਾਨ ਨੇ ਟੌਪ ਦੀਆਂ ਕਬੱਡੀਆਂ ਪਾਈਆਂ। ਸਾਹਮਣੇ ਚਾਰ ਜਾਫੀ ਤੋਂ ਸ਼ਿਕਾਰ ਮਾਸੇ ਦੀ ਧਰਤੀ ਦਾ।